ਪਹਿਲੀ ਚੀਜ਼ ਤਾਂ ਜੇ ਤੁਸੀਂ ਉਸ ਟਾਈਮ ਤੇ ਮੇਰੇ ਨਾਲ ਕੋਈ ਵੀ ਬੰਦਾ ਨਹੀਂ ਖੜ ਸਕਿਆ ਹਨਾ, ਤਾਂ ਹੁਣ ਵੀ ਉਹਨੂੰ ਪੂਰਾ ਹੱਕ ਨਹੀਂਗਾ ਆਪਦੇ ਮੂੰਹ ਤੇ ਵੀ ਮੇਰਾ ਨਾਂ ਲੈ ਕੇ ਆਉਣ ਦਾ। ਜਿਹੜੀ ਚੀਜ਼ ਨੂੰ ਡੇਢ ਸਾਲ ਹੋ ਗਿਆ, ਡੇਢ ਸਾਲ ਪਹਿਲਾਂ ਤੁਸੀਂ ਕਿੱਥੇ ਸੀ ਹਨਾ, ਤੇ ਹੁਣ ਤੁਹਾਨੂੰ ਡੇਢ ਸਾਲ ਬਾਅਦ ਚੇਤੇ ਆ ਰਿਹਾ ਕਿ ਲਾਈਕ nseeb ਸਹੀ ਹੈ ਜਾਂ nseeb ਗਲਤ ਆ। ਆਹ ਤਾਂ ਕੋਈ ਗੱਲ ਗੱਲ ਨਹੀਂ ਹੋਈ। ਪਹਿਲਾ ਪੁਆਇੰਟ ਉਹ। ਦੂਜਾ point, no disrespect to Canadian borns, but ਬਾਈ ਆ ਜਿੰਨੇ ਵੀ ਤੁਸੀਂ ਲਾਈਕ ਕੈਨੇਡੀਅਨ ਬੋਰਨ ਹੋ ਹਨਾ, ਤੁਹਾਡੀ ਬਾਹਲੀ ਵੱਡੀ ਪ੍ਰੋਬਲਮ ਆ ਯਾਰ, ਤੁਸੀਂ ਸਾਈਡਾਂ ਬਹੁਤ ਛੇਤੀ ਸਵਿਚ ਕਰ ਲੈਂਦੇ ਹੋ। ਸਾਡੇ ਵਾਲੇ ਪਾਸੇ ਇੰਨੀ ਛੇਤੀ ਅਸੀਂ ਮੂੰਹ ਨਹੀਂ ਚੱਕਦੇ। ਪਹਿਲਾਂ ਤੁਸੀਂ ਸਾਈਡਾਂ ਸਵਿਚ ਕੀਤੀਆਂ, ਉਦੋਂ ਵੀ ਬਹੁਤ ਗੰਦ ਪਿਆ, ਫਿਰ ਤੁਸੀਂ ਫੇਰ ਇਕੱਠੇ ਹੋ ਗਏ ਹਨਾ। ਕੋਈ ਬੰਦਾ ਚਲੇ ਗਿਆ, ਉਹਦੀਆਂ ਤੁਸੀਂ ਐਡ ਲਿਪਾਂ ਚਲਾ ਕੇ ਆਪਦੇ ਗਾਣੇ ਚਲਾ ਲਏ, ਲੇਬਲਾਂ ਦੀਆਂ ਡੀਲਾਂ ਲੈ ਲਈਆਂ ਤੁਸੀਂ ਕਿਸੇ ਦੇ ਨਾਂ ਤੇ। ਹੁਣ ਤੁਸੀਂ ਫੇਰ ਸਾਈਡਾਂ ਸਵਿਚ ਕਰਨ ਲੱਗ ਗਏ। ਆਹ ਚੀਜ਼ਾਂ ਚੰਗੀਆਂ ਨਹੀਂ ਗੀਆਂ, ਛੱਡ ਦੋ, ਛੱਡ ਦੋ। ਬਖਸ਼ਿਆ ਤਾਂ ਕੋਈ ਲਾਈਕ ਤੁਹਾਡਾ ਸਟਾਰ ਵੀ ਨਹੀਂ, ਤੁਹਾਡੇ ਉੱਤੇ ਜਦੋਂ ਲਾਈਕ ਲੱਗੂ ਉਦੋਂ ਪਤਾ ਨਹੀਂ ਕੀ ਹੋਊਗਾ ਹਨਾ। ਮੇਰਾ ਨਾਮ ਵਿੱਚ ਪੁੱਲ ਅਪ ਕਰਨ ਦੀ ਲੋੜ ਨਹੀਂ ਕਿਸੇ ਵੀ ਚੀਜ਼ ਦੇ। I don't give a fuck about anything ਹਨਾ। ਜਿਹੜੀ ਚੀਜ਼ ਮੈਂ ਜਦੋਂ ਬੋਲਣੀ ਸੀ ਮੈਂ ਆਪਦੇ ਹਿੱਕ ਦੇ ਜ਼ੋਰ ਤੇ ਬੋਲੀ, ਇਕੱਲੇ ਨੇ ਕਿਹਾ, ਤੇ ਮੈਂ ਐਕਸਪੈਕਟ ਵੀ ਨਹੀਂ ਕੀਤਾ ਸੀ ਵੀ ਇਹੋ ਜਿਹੇ ਬੁਜ਼ਦਲਾਂ ਚੋਂ, ਇਹੋ ਜਿਹੇ ਕਾਵਰਡਸ ਚੋਂ ਕੋਈ ਉੱਠ ਕੇ ਆਊਗਾ ਹਨਾ। That's it. ਜਾਂ ਫਿਰ ਸਾਈਡਾਂ ਨਾਲ ਸਵਿਚ ਕਰਿਆ ਕਰੋ। ਫਿਰ ਉਹ ਤਾਂ ਤੁਸੀਂ ਕਹਿੰਦੇ ਹੁੰਦੇ ਹੋ ਇਹ ਤਾਂ ਬਿਜ਼ਨਸ ਆ ਬ్రో, ਇਹ ਤਾਂ ਬਿਜ਼ਨਸ ਆ, ਫਿਰ ਤੁਸੀਂ ਆਪਦਾ ਬਿਜ਼ਨਸ ਕਰੋ। ਮੇਰੇ ਸ਼ਹਿਰ ਚੋਂ ਵੀ ਨੇ ਦੋ ਤਿੰਨ, ਇਹ ਸਾਰੇ ਸਾਲੇ ਚੱਟੇ ਵੱਟੇ ਇਕੱਠੇ ਹੀ ਨੇ। ਲਾਈਵ ਤੇ ਬਹਿ ਕੇ ਇੱਕ ਦੂਜੇ ਨੂੰ ਗਾਲਾਂ ਕੱਢਦੇ ਆ, ਜਿੱਥੇ ਮਿਲਦਾ ਖਾਣ ਨੂੰ ਉੱਥੇ ਗਾਲਾਂ ਕੱਢਦੇ ਆ, ਤੇ ਫਿਰ ਫੇਰ ਸ਼ਾਮ ਨੂੰ ਇਕੱਠੇ ਹੋ ਕੇ ਸਾਲੇ ਫਿਰ ਫਿਰ ਦੂਜੇ ਬੰਦਿਆਂ ਨੂੰ ਭੰਡਦੇ ਆ। ਇਹ ਵੱਡੇ ਬੰਦੇ ਬਣੇ ਫਿਰਦੇ ਨੇ ਸਾਲੇ। ਆਹ ਕੰਮ ਛੱਡ ਦੋ, ਆਪਦੇ ਗਾਣੇ ਕੱਢੋ। ਤੁਹਾਡੇ ਜਵਾਕ ਹੋ ਗਏ, ਤੁਹਾਡੇ ਗਾਹਾਂ ਤੁਹਾਡੇ ਜਿੱਡੇ ਤੁਹਾਡੇ ਤੁਹਾਡੇ ਕੱਦ ਜਿੱਡੇ ਤੁਹਾਡੇ ਜਵਾਕ ਹੋ ਗਏ। ਤੁਸੀਂ ਐਲਬਮਾਂ ਕਦੋਂ ਡ੍ਰੌਪ ਕਰੋਗੇ? ਕਦੋਂ ਤੁਸੀਂ ਕਿਸੇ ਦਾ ਨਾਂ ਲੈ ਕੇ ਛੱਡ ਕੇ ਅੱਗੇ ਵਧਣਾ ਸਟਾਰਟ ਕਰੋਗੇ? ਹੂੰ ਆਪਦਾ ਕੰਮ ਕਰੋ ਬਈ। ਜਿੱਥੇ nseeb ਨੇ ਬੋਲਣਾ ਉੱਥੇ nseeb ਬੋਲੂਗਾ। ਤੁਹਾਡੀਆਂ ਸਿੰਪਥੀ ਨਹੀਂ ਚਾਹੀਦੀਆਂ ਮੈਨੂੰ, ਕਿਉਂਕਿ ਮੈਨੂੰ ਪਤਾ ਕੱਢਣ ਪਾਉਣ ਨੂੰ ਤੁਹਾਡੇ 'ਚ ਵੀ ਕੁਛ ਨਹੀਂ। ਇਹ ਤੋਂ ਬਾਅਦ ਮੈਂ ਲਾਈਵ ਨਹੀਂ ਹੋਊਂਗਾ।